ਲਓ ਜੀ, ਇਹ ਚੱਲ ਪਿਆ ਇੱਕ ਨਵਾਂ ਰਿਵਾਜ ਤੇ ਨਵਾਂ ਟ੍ਰੈਂਡ। ਜਿਹੜਾ ਹੁਣ ਅੱਗੇ ਰਿਵਾਜ ਕਹਿ ਦਿੰਦੇ ਸੀ, ਹੁਣ ਟ੍ਰੈਂਡ ਕਹਿ ਦਿੰਦੇ ਨੇ ਵੀ ਇਹ ਟ੍ਰੈਂਡ ਆ ਆ ਗਿਆ ਜੀ, ਹਨਾ। ਤੇ ਜਿਹੜਾ ਹੁਣ ਟ੍ਰੈਂਡ ਆਇਆ ਹੈਗਾ ਤੇ ਉਹ ਮੈਂ ਤੁਹਾਡੇ ਨਾਲ ਵੀ ਸਾਂਝਾ ਕਰਨ ਲੱਗੀ, ਤੁਸੀਂ ਵੀ ਇਸ ਰਿਵਾਜ ਮੁਤਾਬਕ ਚੱਲੋ। ਤੇ ਮੇਰਾ ਅੱਜ ਆਇਆ ਸੀ ਟੇਲਰ, ਤੇ ਟੇਲਰ ਨੇ ਭਾਈ ਲਿਆ ਕੇ ਤੇ ਝੋਲਾ ਰੱਖਤਾ ਮੇਜ਼ ਦੇ ਉੱਤੇ ਤੇ ਖੋਲ੍ਹਣ ਲੱਗ ਗਿਆ। ਮੈਨੂੰ ਕਹਿੰਦਾ, ਆਂਟੀ, ਮੈਂ ਲਿਆਇਆ ਸੂਟ ਤੇਰੇ ਸਵਾਉਣੇ ਦਿੱਤੇ ਹੋਏ ਸੀ ਤੇ ਤੂੰ ਦਫੇ ਹੋਣੇ ਤੋਂ ਝੋਲਾ ਵੀ ਨਹੀਂ ਖੁੱਲ੍ਹਿਆ ਹੈਗਾ। ਮੈਂ ਇਹਨੂੰ ਆਖਿਆ, ਮੈਂ ਕਿਹਾ, ਲੈ ਉਰੇ ਫੜਾ, ਮੈਂ ਖੋਲ੍ਹਾਂ। ਮੈਂ ਆਖਿਆ, ਤੂੰ ਕੁਛ ਖਾਨਾ ਵੀ ਹੈ ਕਿ ਨਹੀਂ? ਦਿਨੋਂ ਦਿਨ ਤਾਂਬੜ ਬਣੀ ਜਾਂਦਾ, ਸੁੱਕੀ ਜਾਂਦਾ ਹੈਗਾ, ਖਾ ਲਿਆ ਕਰ ਮਰ ਜਾਣਿਆ ਕੁਛ ਨਾ ਕੁਛ। ਤੇ ਕਹਿੰਦਾ, ਖਾਨਾ ਆਂਟੀ। ਮੈਂ ਕਿਹਾ, ਖਾਂਦਾ ਕੀ ਸੁਆਹ ਤੂੰ, ਜਿਹੜਾ ਤੂੰ ਸੁੱਕ ਕੇ ਤਾਏ ਬਣਿਆ ਪਿਆ ਹੈਗਾ। ਤੇ ਇਹ ਗੁੱਸਾ ਨਹੀਂ ਕਰਦਾ ਵਿਚਾਰਾ, ਇਹਨੂੰ ਪਤਾ ਵੀ ਆਂਟੀ ਮੇਰੀ ਮਜ਼ਾਕ ਕਰੀ ਜਾਂਦੀ ਹੈ ਮੈਨੂੰ। ਤੇ ਆਹ ਲਓ ਜੀ, ਮੈਂ ਬਣਾਏ ਸੂਟ ਹੁਣ ਇਹ ਗਰਮੀਆਂ ਵਾਲੇ, ਵੀ ਜਿਹੜੇ ਦੇਖੀ ਨਾ ਗਰਮੀ ਦੇ ਵਿੱਚ ਸੌਖੇ ਪੈ ਜਾਣ, ਆਪਣੇ ਪਿੱਤ ਪੁੱਤ ਨਹੀਂ ਹੁੰਦੀ ਹੈਗੀ, ਹਨਾ, ਸਾਉਣ ਭਾਦੋਂ ਦੇ ਵਿੱਚ। ਸਾਉਣ ਭਾਦੋਂ ਦੇ ਵਿੱਚ ਨਾ ਇਹ ਹੌਲੇ ਹੌਲੇ ਜਿਹੇ ਵਧੀਆ ਲੱਗਦੇ ਨੇ, ਹਨਾ। ਫਿੱਕੇ ਫਿੱਕੇ ਜਿਹੇ ਰੰਗ ਬਣਾ ਲਏ ਮੈਂ ਤੇ ਕੁਛ ਇਹ ਅੱਧੀਆਂ ਜਿਹੀਆਂ ਬਾਹਾਂ ਵਾਲੇ ਬਣਾ ਲਏ। ਚੱਲ ਮੈਂ ਕਿਹਾ ਗਰਮੀ ਦੇ ਵਿੱਚ ਘਰੇ ਪੈ ਜਾਂਦੇ ਨੇ, ਹਨਾ। ਤੇ ਆਹ ਥੋੜ੍ਹਾ ਜਿਹਾ ਹੈਗਾ ਫੈਂਸੀ ਹੈ ਥੋੜ੍ਹਾ ਜਿਹਾ, ਮਤਲਬ ਸਿਲਕੀ ਜਿਹਾ ਵੀ ਹੈਗਾ ਤੇ ਜਾਣੀ ਕਿ ਇੰਗਲਿਸ਼ ਕਲਰ ਜਿਹਾ, ਇਹ ਵੀ ਮੈਨੂੰ ਸੋਹਣਾ ਲੱਗਿਆ ਤੇ ਮੈਂ ਲੈ ਆਈ ਸੂਟ। ਮੈਂ ਕਿਹਾ ਚੱਲ ਹੁਣ ਗਰਮੀ ਵਾਲਾ ਕੋਟਾ ਪੂਰਾ ਕਰੀਏ ਤੇ ਅਗਾਂਹ ਠੰਡ ਵਾਲੇ ਆ ਜਾਣਗੇ 2 ਮਹੀਨਿਆਂ ਨੂੰ, ਉਹ ਦੇਖਾਂਗੇ। ਲਓ ਜੀ, ਆਹ ਕਲਰ ਦੇਖੋ ਤੁਸੀਂ ਕਿਵੇਂ ਆ। ਆਹ ਕਲਰ ਵੀ ਸੋਹਣਾ ਹੈ ਕਿ ਆਹ ਦੇਖੋ ਤੁਸੀਂ, ਇਹ ਹੈਗਾ ਕਾਪਰ ਕਲਰ। ਇਹ ਮੈਨੂੰ ਕਲਰ ਬਹੁਤ ਹੀ ਪਿਆਰਾ ਹੈਗਾ, ਬਹੁਤ ਹੀ ਪਸੰਦ ਆਉਂਦਾ। ਤੇ ਆਹ ਵਿਚਾਰਾ ਜਮਾਂ ਹੀ ਕੋਟਨ ਦਾ, ਇਹ ਥਾਨ ਚੋਂ ਪੜਵਾ ਕੇ ਲਿਆਈ ਹੈਗੀ ਆ। ਇਹ ਥਾਨ ਸੀਗਾ ਇਹਦਾ ਬਣਿਆ ਤਣਿਆ, ਚਾਰ ਚਾਰ ਪੰਜ ਪੰਜ ਸੂਟਾਂ ਦੇ ਥਾਨ ਨਹੀਂ ਹੁੰਦੇ ਹੈਗੇ। ਉਹ ਵਿਚਾਰੀ ਮੇਰੇ ਕੰਮ ਵਾਲੀ ਕੁੜੀ, ਉਹ ਕਹੀ ਜਾਂਦੀ ਵੀ ਆਂਟੀ ਸੂਟ ਦੇਖੀ ਜਾਂਦੀ ਹੈ। ਆਹ ਕੁੜੀਆਂ ਦੇ ਨੇ ਵਿੱਚ ਉਹਨਾਂ ਨੇ ਬਣਾਏ ਸੀਗੇ ਜੈਂਪਰ ਜੰਪਰ ਜੇ, ਤੇ ਦੇਖੀ ਨਾ ਆਹ ਲਾ ਕੇ ਲੈਸਾਂ ਲੂਸਾਂ ਜੀਆਂ। ਤੇ ਕਹਿੰਦਾ ਆਖਿਆ ਆਂਟੀ, ਮੈਂ ਆਖਿਆ ਸਵੇਰੇ ਸਵੇਰੇ ਮੈਂ ਤਾਂ ਹਜੇ ਚਾਹ ਹੀ ਪੀ ਕੇ ਹਟੀ ਤੇ ਇੰਨੇ ਨੂੰ ਇਕਬਾਲ ਤਾਂ ਆ ਵੀ ਗਿਆ। ਇਕਬਾਲ ਬਈ ਮੁੰਡਾ ਬਹੁਤ ਸਿਆਣਾ ਹੈ ਵਿਚਾਰਾ, ਛੋਟਾ ਜਿਹਾ ਹੁੰਦਾ ਸੀ ਜਦੋਂ ਦਾ ਇਹ ਮੇਰੇ ਸੂਟ ਸਿਉਣ ਲੱਗਾ। ਜਦੋਂ ਇਹ ਸਿੱਖਿਆ ਸਿੱਖਿਆ ਉਦੋਂ ਦਾ ਹੀ ਲੱਗਿਆ ਸੀਗਾ। ਹੱਸਣ ਲੱਗ ਜਾਂਦਾ, ਕਹਿੰਦਾ ਆਂਟੀ ਮੈਂ ਤੇਰੇ ਸੂਟਾਂ ਤੇ ਹੀ ਸਿੱਖ ਗਿਆ, ਕਹਿੰਦਾ ਜਿੰਨੇ ਵੀ। ਹੁਣ ਤਾਂ ਇਹਦਾ ਕੰਮ ਬਹੁਤ ਸੋਹਣਾ ਹੈ, ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਸੋਹਣਾ ਹੈ। ਬਾਹਰਲੀਆਂ ਭੈਣਾਂ ਵੀ ਸੂਟ ਇਹ ਤੋਂ ਸਵਾਉਂਦੀਆਂ ਰਹਿੰਦੀਆਂ ਨੇ ਤੇ ਇੱਥੋਂ ਵੀ ਪੰਜਾਬ ਹਰਿਆਣੇ 'ਚ ਵੀ ਇਹਦੇ ਕੱਪੜੇ ਬਣ ਕੇ ਜਾਂਦੇ ਨੇ, ਕਿਉਂਕਿ ਟੇਲਰ ਇਹ ਸੂਟ ਸਿਉਂਦੇ ਬਹੁਤ ਸੋਹਣਾ। ਆਹ ਦੇਖੋ ਫਿੱਕਾ ਜਿਹਾ ਕਲਰ, ਆਹ ਦੱਸੋ ਤੁਸੀਂ ਵੀ ਆਹ ਕਲਰ ਤੁਹਾਨੂੰ ਕਿਵੇਂ ਲੱਗਿਆ? ਠੀਕ ਹੈ ਜੀ, ਇਹ ਬੰਬਰ ਜੇ ਵਰਗਾ ਕੱਪੜਾ ਹੈਗਾ, ਜਿਵੇਂ ਬੰਬਰ ਦੇ ਨਹੀਂ ਹੁੰਦੇ ਹੈਗੇ, ਉਵੇਂ ਆ ਇਹ ਸੂਟ। ਤੇ ਇੱਕ ਆਹ ਸੀਗਾ, ਇਹ ਆਪਣੇ ਬਬਲੂ ਭੈਣ ਜੀ ਦਾ ਹੈਗਾ ਤੇ ਆਹ ਉਹਨੇ ਬਣਾਇਆ ਸੀਗਾ। ਤੇ ਇਹਦੇ ਨਾਲ ਦੇਖੀ ਨਾ ਆਹ ਗਾਜਰੀ ਜੀ ਸਲਵਾਰ ਤੇ ਨਾਲ ਗਾਜਰੀ ਜੀ ਇਹਨੇ ਲੈਸ ਲੂਸ ਲਾ ਲਈ ਹੈਗੀ ਹੈ। ਤੇ ਇਹ ਬਈ ਸੋਹਣੇ ਸਿਉਂਦਾ ਹੈਗਾ ਤੇ ਮੈਂ ਤਾਂ ਤੁਹਾਨੂੰ ਵੀ ਕਹੂੰਗੀ ਵੀ ਤੁਸੀਂ ਵੀ ਇਸੇ ਤੋਂ ਸਵਾਇਆ ਕਰੋ ਕੱਪੜੇ, ਹਨਾ। ਗਰਮੀਆਂ ਦੇ ਦਿਨਾਂ ਦੇ ਸਵਾ ਲਓ, ਹੁਣ ਕਰ ਲਓ ਇਕੱਠੇ ਆਪਦੇ। ਤੇ ਬਹੁਤ ਸੋਹਣੀਆਂ ਲੈਸਾਂ ਲੂਸਾਂ ਲਾਉਂਦਾ ਤੇ ਰੀਝਾਂ ਪੂਰੀਆਂ ਕਰਦੇ। ਤੇ ਇੱਕ ਚੀਜ਼ ਹੈ ਵੀ ਆਪਣੇ ਜਿਹੜੇ ਮੁਸਲਮਾਨ ਪਰਿਵਾਰ ਹੁੰਦੇ ਨੇ ਨਾ, ਇਹਨਾਂ ਦੀ ਸੂਟਾਂ ਦੀ ਫਿਟਿੰਗ ਬੜੀ ਸੋਹਣੀ ਆਉਂਦੀ ਹੈ, ਇਹ ਬਹੁਤ ਸੋਹਣੀ ਫਿਟਿੰਗ ਬਣਾਉਂਦੇ ਨੇ।
ਬਹੁਤ ਹੀ ਸੋਹਣਾ ਬਣਾਉਂਦੇ ਆ। ਤੇ ਆਹ ਦੇਖੋ ਜਿਹੜਾ ਨਵਾਂ ਇਹਨੇ ਰਿਵਾਜ ਤੋਰਿਆ, ਮਰ ਜਾਣਾ ਅੰਬ ਹੋਰ ਲਿਆਇਆ ਮੇਰੇ ਵਾਸਤੇ। ਕਹਿੰਦਾ ਆਂਟੀ ਮੈਂ ਆਹ ਸੂਟਾਂ ਦੇ ਨਾਲ ਨਾਲ ਅੰਬ ਹੋਰ ਵੰਡਦਾ। ਇਹ ਹੁਣ ਆਏਂ ਨਹੀਂ ਪਤਾ ਵੀ ਮੈਨੂੰ ਕੱਲੀ ਵਾਸਤੇ ਲੈ ਕੇ ਆ, ਦੇਖ ਮੇਰੇ ਵਾਸਤੇ ਤਾਂ ਲਿਫਾਫਾ ਲਿਆਇਆ, ਘੱਟੋ ਘੱਟ 3-4 ਕਿਲੋ ਲੈ ਡਿੱਗ ਪਏ ਸੀਗੇ। ਚੱਲ ਕੋਈ ਨਹੀਂ, 3-4 ਕਿਲੋ ਅੰਬ ਲੈ ਕੇ ਆਇਆ। ਕਹਿੰਦਾ ਆਂਟੀ ਇਹ ਨਵਾਂ ਰਿਵਾਜ ਚਲਾਇਆ ਮੈਂ। ਮੈਂ ਕਿਹਾ ਚੱਲ ਚੰਗੀ ਗੱਲ ਆ, ਮੈਂ ਕਹਿੰਦੀ ਹਾਂ ਤੁਸੀਂ ਵੀ ਸੂਟ ਸਮਾਓ ਤੇ ਨਾਲੇ ਅੰਬ ਮਿਲਿਆ ਕਰਨਗੇ ਨਾਲ ਨਾਲ, ਹਨਾ। ਆ ਬਈ ਮੇਰੇ ਰਾਧਿਕਾ ਕੰਮ ਕਰਦੀ ਆ, ਰਾਧਿਕਾ ਨੂੰ ਫੜਾਤਾ, ਆ ਰਾਧਿਕਾ ਦੀ ਮਾਂ ਨੂੰ ਫੜਾਤਾ, ਆਰਤੀ ਨੂੰ। ਤੇ ਲੈ ਵੀ ਆਰਤੀ ਤੂੰ ਵੀ ਖਾ ਲਾ ਹੁਣ, ਹਨਾ। ਤੇ ਹੁਣ ਐਂ ਕਰ ਇਕਬਾਲ, ਇਹਨਾਂ ਨੂੰ ਸਾਰਿਆਂ ਨੂੰ ਕਰ ਇਕੱਠੇ ਤੇ ਤਹਿ ਮਾਰ ਭਾਈ। ਆਹ ਲਓ ਜੀ ਅੰਬ ਦੇਖੋ ਤੁਸੀਂ, ਵਧੀਆ ਇਹ ਚੂਪਣ ਵਾਲੇ ਅੰਬ ਨੇ, ਬਹੁਤ ਵਧੀਆ ਭਾਈ। ਇਹ ਮੁੰਡਾ ਮੇਰਾ ਮਾਣ ਤਾਣ ਕਰਦਾ। ਤੇ ਚਲੋ ਜੀ ਕਰੋ ਮਿੱਠੇ ਮਿੱਠੇ ਕਮੈਂਟ, ਨੰਬਰ ਮੈਂਸ਼ਨ ਕੀਤਾ ਉਹ ਤੇ ਸਵਾਓ ਕੱਪੜੇ।